ਪੰਜਾਬੀ ਸੰਗੀਤ ਜਗਤ ਵਿੱਚ ਯਮਲਾ ਪਰਿਵਾਰ ਦੀ ਦੇਣ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਜਿੱਥੇ ਕਿਤੇ ਵੀ ਪੰਜਾਬੀ ਗੀਤ ਸੰਗੀਤ ਦੀ ਪੇਸ਼ਕਾਰੀ ਹੁੰਦੀ ਹੋਵੇ, ਉੱਥੇ ਜੇਕਰ ਤੂੰਬੀ ਨਾ ਹੋਵੇ ਤਾਂ ਉਹ ਸਮਾਗਮ ਨਿਰਾਰਥਕ ਹੋ ਨਿਬੜਦਾ ਹੈ। ਬਾਬਾ ਬੋਹੜ ਗਾਇਕ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਸਿਰ ਇਹ ਸਿਹਰਾ ਬੱਝਦਾ ਹੈ ਕਿ ਉਹਨਾਂ ਪੰਜਾਬੀ ਸੰਗੀਤ ਦੀ ਝੋਲੀ ਵਿੱਚ ਤੂੰਬੀ ਨਾਂ ਦਾ ਇੱਕ ਬਹੁਤ ਹੀ ਪਿਆਰਾ ਸਾਜ਼ ਪਾਇਆ। ਜਿੱਥੇ ਲਾਲ ਚੰਦ ਯਮਲਾ ਜੱਟ ਦੇ ਗਾਏ ਹੋਏ ਗੀਤ ਜੁਗਾਂ ਜੁਗਾਂਤਰਾਂ ਤੱਕ ਪੰਜਾਬੀ ਸੱਭਿਆਚਾਰ ਦੇ ਵਿਹੜੇ ਵਿੱਚ ਰੌਣਕ ਲਾਈ ਰੱਖਣਗੇ, ਉੱਥੇ ਉਹਨਾਂ ਵੱਲੋਂ ਪੰਜਾਬੀਅਤ ਦੀ ਝੋਲੀ ਪਾਇਆ ਗਿਆ ਤੂੰਬੀ ਨਾਂ ਦਾ ਸਾਜ਼ ਵੀ ਯਾਦਗਾਰ ਵਜੋਂ ਸਦੀਵੀ ਬਣ ਚੁੱਕਿਆ ਹੈ। ਮਾਣ ਵਾਲੀ ਗੱਲ ਇਹ ਵੀ ਹੈ ਕਿ ਉਸਤਾਦ ਲਾਲ ਚੰਦ ਯਮਲਾ ਜੱਟ ਦੀ ਸੰਗੀਤਕ ਵਿਰਾਸਤ ਨੂੰ ਉਹਨਾਂ ਦੇ ਪੁੱਤ ਪੋਤਰੇ ਅੱਗੇ ਤੋਰ ਰਹੇ ਨੇ। ਬੇਸ਼ੱਕ ਪੰਜਾਬੀ ਗਾਇਕੀ ਨੂੰ ਪੌਪ ਅਤੇ ਲੋਕ ਸੰਗੀਤ ਦੇ ਰੂਪ 'ਚ ਦੇਖਿਆ ਜਾਂਦਾ ਹੈ, ਪਰ ਯਮਲਾ ਪਰਿਵਾਰ ਦੀ ਤਾਰੀਫ ਕਰਨੀ ਬਣਦੀ ਹੈ ਕਿ ਜਿਨ੍ਹਾਂ ਨੇ ਪੌਪ ਦੇ ਬੋਲਬਾਲੇ ਵਿੱਚ ਵੀ ਲੋਕ ਸੰਗੀਤ ਦੀ ਝੰਡੀ ਉੱਚੀ ਰੱਖੀ ਹੈ। ਇਸ ਪਰਿਵਾਰ ਦੇ ਫਰਜ਼ੰਦ ਵਿਜੇ ਯਮਲਾ ਨੇ ਵਿਸ਼ਵ ਦੀਆਂ ਵੱਡੀਆਂ ਸਟੇਜਾਂ ਤੇ ਤੂੰਬੀ ਵਜਾ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਹੈ। ਬੀਤੇ ਦਿਨੀਂ ਲੁਧਿਆਣਾ ਵਿਖੇ ਹੋਏ ਦਿਲਜੀਤ ਦੁਸਾਂਝ ਦੇ ਕੰਸਰਟ ਵਿੱਚ ਵੀ ਯਮਲਾ ਪਰਿਵਾਰ ਦਾ ਬੋਲਬਾਲਾ ਰਿਹਾ, ਜਦੋਂ ਦਿਲਜੀਤ ਦੁਸਾਂਝ ਨੇ ਪੰਜਾਬ ਦੇ ਮਹਾਨ ਗਾਇਕ ਮੁਹੰਮਦ ਸਦੀਕ ਜੀ ਨੂੰ ਰਵੀ ਯਮਲਾ ਦੁਆਰਾ ਬਣਾਈ ਗਈ ਤੂੰਬੀ ਭੇਂਟ ਕੀਤੀ। Punj Darya ਨਾਲ ਗੱਲਬਾਤ ਕਰਦਿਆਂ ਵਿਜੇ ਯਮਲਾ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਦਿਲਜੀਤ ਦੁਸਾਂਝ ਦੇ ਪੀਏ ਦਾ ਫੋਨ ਆਇਆ ਕਿ ਉਹਨਾਂ ਨੂੰ ਇੱਕ ਤੂੰਬੀ ਚਾਹੀਦੀ ਹੈ, ਤਾਂ ਰਵੀ ਯਮਲਾ ਨੇ ਇਹ ਸੇਵਾ ਆਪਣੀ ਝੋਲੀ ਲਈ ਤੇ ਇੱਕ ਸ਼ਾਨਦਾਰ ਤੂੰਬੀ ਬਣਾ ਕੇ ਉਸ ਨੂੰ ਫਰੇਮ ਦੇ ਵਿੱਚ ਜੜ ਕੇ ਦਿਲਜੀਤ ਦੇ ਸਪੁਰਦ ਕੀਤਾ ਗਿਆ। ਉੱਥੇ ਹਾਜ਼ਰ ਦਰਸ਼ਕਾਂ ਨੇ ਦੇਖਿਆ ਕਿ ਜਦੋਂ ਦਿਲਜੀਤ ਦੁਸਾਂਝ ਤੇ ਮੁਹੰਮਦ ਸਦੀਕ ਮੰਚ ਤੇ ਆਉਂਦੇ ਨੇ ਤਾਂ ਦਿਲਜੀਤ ਦੁਸਾਂਝ ਸਦੀਕ ਸਾਹਿਬ ਨੂੰ ਇੱਕ ਤਸਵੀਰਨੁਮਾ ਫਰੇਮ ਕੀਤੀ ਹੋਈ ਤਸਵੀਰ ਫੜਾਉਂਦੇ ਨੇ। ਅਸਲ ਦੇ ਵਿੱਚ ਉਹ ਤਸਵੀਰ ਫਰੇਮ ਕੀਤੀ ਹੋਈ ਤੂੰਬੀ ਸੀ, ਜਿਸ ਨੂੰ ਰਵੀ ਯਮਲਾ ਦੁਆਰਾ ਬਣਾਇਆ ਗਿਆ ਸੀ। ਵਿਜੇ ਯਮਲਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਯਮਲਾ ਪਰਿਵਾਰ ਆਪਣੀਆਂ ਸੇਵਾਵਾਂ ਲਗਾਤਾਰ ਦਿੰਦਾ ਆ ਰਿਹਾ ਹੈ ਤੇ ਵਚਨਬੱਧ ਵੀ ਹੈ ਕਿ ਪੰਜਾਬੀ ਸੰਗੀਤ ਦਾ ਸ਼ਮਲਾ ਉੱਚਾ ਕਰਨ ਲਈ ਇਸੇ ਤਰ੍ਹਾਂ ਸੇਵਾਵਾਂ ਜਾਰੀ ਵੀ ਰਹਿਣਗੀਆਂ।